ਸੋ ਅੱਜ ਅਸੀਂ ਲੂਕਾ ਔਰ ਉਸ ਦੀ ਅੰਜੀਲ ਦੇ ਬਾਰੇ ਅਸੀਂ ਸਿੱਖਾਂਗੇ। ਸੋ ਸਭ ਤੋਂ ਪਹਿਲੀ ਚੀਜ਼ ਜੋ ਆ, ਲੂਕਾ ਇੱਕਮਾਤਰ ਲੇਖਕ ਆ ਨਵੇਂ ਨਿਯਮ ਦਾ ਜੋ ਕੀ ਆ ਗੈਰ ਯਹੂਦੀ ਸੀਗਾ, ਜੋ ਸੀਰੀਆ ਦੇ ਅੰਤਾਕੀਆ ਦੇ ਵਿੱਚ ਪੈਦਾ ਹੋਇਆ। ਔਰ ਪੇਸ਼ੇ ਵਜੋਂ ਜੋ ਆ ਲੂਕਾ ਇੱਕ ਡਾਕਟਰ ਸੀਗਾ। ਔਰ ਲੂਕਾ ਨੇ ਦੋ ਜੋ ਆ ਚਿੱਠੀਆਂ ਜੋ ਆ ਲਿਖੀਆਂ ਆ ਨਵੇਂ ਨਿਯਮ ਦੇ ਵਿੱਚ, ਜਿਹਨੂੰ ਅਸੀਂ ਲੂਕਾ ਦੀ ਅੰਜੀਲ ਔਰ ਦੂਸਰਾ ਰਸੂਲਾਂ ਦੇ ਕਰਤੱਵ ਦੇ ਨਾਮ ਨਾਲ ਜੋ ਆ ਜਾਣਦੇ ਹਾਂ। ਔਰ ਇਹ ਚਿੱਠੀਆਂ ਥਿਓਫਿਲਸ ਨੂੰ ਲਿਖੀਆਂ ਗਈਆਂ। ਰੋਮੀ ਇੱਕ ਨਾਗਰਿਕ ਸੀਗਾ, ਜਿਸ ਦੇ ਲਈ ਅਨੁਮਾਨ ਲਗਾਇਆ ਜਾਂਦਾ ਕਿ ਉਹ ਇੱਕ ਰੋਮੀ ਅਫਸਰ ਸੀਗਾ, ਜਿਸ ਆਦਰ ਨਾਲ ਲੂਕਾ ਉਸ ਨੂੰ ਸੰਬੋਧਿਤ ਕਰਦਾ ਹੈ। ਸੋ ਇਹਦੇ ਬਾਰੇ ਤੁਸੀਂ ਦੇਖ ਸਕਦੇ ਹੋ ਰਸੂਲਾਂ ਦੇ ਕਰਤੱਵ 1 ਅਧਿਆਇ ਉਹਦਾ 1 ਔਰ 2, ਲੂਕਾ 1 ਅਧਿਆਇ ਉਸ ਦਾ 3 ਤੋਂ 10 ਵਚਨ ਤੁਸੀਂ ਪੜ੍ਹ ਸਕਦੇ ਹੋ। ਥਿਓਫਿਲਸ ਨਾਮ ਦੇ ਵਿਅਕਤੀ ਨੂੰ ਜੋ ਹੈ ਚਿੱਠੀਆਂ ਲਿਖੀਆਂ ਗਈਆਂ। ਔਰ ਲੂਕਾ ਜੋ ਆ ਪ੍ਰਭੂ ਯੀਸ਼ੂ ਮਸੀਹ ਦੇ 12 ਚੇਲਿਆਂ ਚੋਂ ਤੋਂ ਨਹੀਂ ਸੀਗਾ। ਔਰ ਲੂਕਾ ਸਭ ਤੋਂ ਪਹਿਲੀ ਵਾਰ ਜੋ ਆ ਨਜ਼ਰ ਆਉਂਦਾ ਆ ਰਸੂਲਾਂ ਦੇ ਕਰਤੱਵ 16 ਅਧਿਆਇ ਉਹਦਾ 10-11 ਦੇ ਵਿੱਚ ਲੂਕਾ ਨਜ਼ਰ ਆਉਂਦਾ ਆ, ਕਿਉਂਕਿ ਜਿਸ ਸਮੇਂ ਲੂਕਾ ਲਿਖ ਰਿਹਾ ਹੈ ਰਸੂਲਾਂ ਦੇ ਕਰਤੱਵ ਤੋਂ ਲੂਕਾ ਦੀ ਮੌਜੂਦਗੀ ਦਾ ਕਿੱਥੋਂ ਪਤਾ ਚੱਲਦਾ? ਉਹਦੇ ਲਿਖਣ ਦੇ ਅੰਦਾਜ਼ ਤੋਂ, ਜਿੱਥੇ ਉਹ ਅਸੀਂ ਸ਼ਬਦ ਇਸਤੇਮਾਲ ਕਰਦਾ ਆ ਕਿ ਅਸੀਂ ਇੱਥੇ ਗਏ, ਅਸੀਂ ਇੱਥੋਂ ਆਏ, ਉੱਥੋਂ ਪਤਾ ਚੱਲਦਾ ਕਿ ਲੂਕਾ ਵੀ ਉਹਨਾਂ ਦੇ ਵਿੱਚ ਜੋ ਆ ਸ਼ਾਮਲ ਆ, ਤਾਂ ਹੀ ਉਹ ਅਸੀਂ ਸ਼ਬਦ ਜੋ ਆ ਇਸਤੇਮਾਲ ਕਰ ਰਿਹਾ। ਪਰ ਜਿੱਥੇ ਉਹ ਨਹੀਂ ਮੌਜੂਦ ਹੁੰਦਾ ਖੁਦ, ਉੱਥੇ ਉਹ ਲਿਖਦਾ ਹੈ ਕਿ ਉਹ ਚਲੇ ਗਏ ਜਾਂ ਉਹ ਆ ਗਏ। ਸੋ ਇੱਥੋਂ ਸਾਨੂੰ ਪਤਾ ਚੱਲਦਾ ਹੈ ਰਸੂਲਾਂ ਦੇ ਕਰਤੱਵ 'ਚ ਕਿ ਕਿੱਥੇ ਲੂਕਾ ਹੈ, ਕਿੱਥੇ ਲੂਕਾ ਜੋ ਆ ਨਾਲ ਨਹੀਂ ਆ। ਔਰ ਲੂਕਾ ਪੌਲੁਸ ਦੇ ਨਾਲ ਜੋ ਆ ਉਹ ਫਿਲਿੱਪੀ ਦੇ ਵਿੱਚ ਵੀ ਗਿਆ, ਔਰ ਜਦੋਂ ਪੌਲੁਸ ਉੱਥੋਂ ਨਿਕਲ ਗਿਆ ਹੈ ਤਾਂ ਇਹੀ ਤਰੀਕੇ ਨਾਲ ਜਦੋਂ ਤੁਸੀਂ ਪੜ੍ਹਦੇ ਆ ਰਸੂਲਾਂ ਦੇ ਕਰਤੱਵ 16 ਦੇ ਉਸ ਦਾ 12 ਔਰ 16 ਵਚਨ 'ਚ ਲੂਕਾ ਨਜ਼ਰ ਆਉਂਦਾ ਹੈ। ਪਰ 17 ਦਾ 1 ਵਿੱਚ ਜੋ ਆ ਉਹ ਅਸੀਂ ਸ਼ਬਦ ਇਸਤੇਮਾਲ ਨਹੀਂ ਕਰਦਾ, ਲਿਖਦਾ ਹੈ ਉਹ। ਤਾਂ ਉੱਥੋਂ ਪਤਾ ਚੱਲਦਾ ਕਿ ਲੂਕਾ ਇਸ ਤੋਂ ਅੱਗੇ ਨਹੀਂ ਗਿਆ, ਬਲਕਿ ਫਿਲਿੱਪੀਆ ਦੇ ਵਿੱਚ ਹੀ ਜੋ ਆ ਰੁਕ ਜਾਂਦਾ ਹੈ। ਔਰ ਤੀਸਰੀ ਯਾਤਰਾ ਦੇ ਦੌਰਾਨ ਪੌਲੁਸ ਜਦੋਂ ਫਿਲਿੱਪੀਆ 'ਚੋਂ ਗੁਜ਼ਰਦਾ ਆ ਤਾਂ ਉੱਥੋਂ ਹੀ ਲੂਕਾ ਜੋ ਆ ਪੌਲੁਸ ਉਹਨਾਂ ਦੇ ਨਾਲ ਜੋ ਆ ਰਲ ਜਾਂਦਾ ਆ, ਰਸੂਲਾਂ ਦੇ ਕਰਤੱਵ 20 ਅਧਿਆਇ ਉਸ ਦਾ 5-6 ਵਚਨ 'ਚ। ਇਸ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਲੂਕਾ ਸ਼ਾਇਦ ਦੂਸਰੀ ਮਿਸ਼ਨਰੀ ਯਾਤਰਾ ਦੇ ਦੌਰਾਨ ਫਿਲਿੱਪੀ ਵਿੱਚ ਹੀ ਰੁਕ ਗਿਆ ਔਰ ਤੀਸਰੀ ਤੱਕ ਉਹ ਫਿਲਿੱਪੀਆ 'ਚ ਹੀ ਰੁਕਿਆ ਰਿਹਾ। ਔਰ ਤੀਸਰੀ ਮਿਸ਼ਨਰੀ ਯਾਤਰਾ ਵਿੱਚ ਰਲਣ ਤੋਂ ਬਾਅਦ ਜੋ ਆ ਲੰਬਾ ਸਮਾਂ ਲੂਕਾ ਜੋ ਆ ਪੌਲੁਸ ਦੇ ਗਰੁੱਪ ਦੇ ਨਾਲ ਨਾਲ ਹੀ ਰਿਹਾ ਆ। ਔਰ ਇਹ ਜੋ ਵਚਨ ਤੁਹਾਨੂੰ ਦਿੱਤੇ ਜਾ ਰਹੇ ਆ, ਇਹਨਾਂ ਨੂੰ ਤੁਸੀਂ ਪੜ੍ਹ ਸਕਦੇ ਹੋ, ਜਿਹਦੇ ਵਿੱਚ ਲੂਕਾ ਅਸੀਂ ਸ਼ਬਦ ਇਸਤੇਮਾਲ ਕਰਦਾ ਆ, ਤਾਂ ਇਸ ਦਾ ਮਤਲਬ ਲੂਕਾ ਵੀ ਇਹ ਸਾਰੇ ਸਮੇਂ 'ਚ ਉਹ ਨਾਲ ਹੀ ਰਿਹਾ। ਔਰ ਪੌਲੁਸ ਦੀ ਜੋ ਇੱਕ ਸਮੁੰਦਰੀ ਯਾਤਰਾ ਜੋ ਕਾਫੀ ਖਤਰਨਾਕ ਦੌਰ ਵਿੱਚੋਂ ਗੁਜ਼ਰੀ ਆ, ਰਸੂਲਾਂ ਦੇ ਕਰਤੱਵ 27 ਦਾ 1 ਤੋਂ ਸ਼ੁਰੂ ਹੁੰਦੀ ਆ। ਸੋ ਉਸ ਖਤਰਨਾਕ ਯਾਤਰਾ ਦੇ ਵਿੱਚ ਵੀ ਜੋ ਆ ਲੂਕਾ ਪੌਲੁਸ ਦੇ ਨਾਲ ਹੀ ਸੀਗਾ। ਔਰ ਜਿਸ ਸਮੇਂ ਪੌਲੁਸ ਜੇਲ੍ਹ ਵਿੱਚ ਰਿਹਾ, ਸੋ ਉਸ ਸਮੇਂ ਵੀ ਲੂਕਾ ਜੋ ਆ ਪੌਲੁਸ ਦੇ ਨਾਲ ਕਾਫੀ ਸਮਾਂ ਜੇਲ੍ਹ ਵਿੱਚ ਰਿਹਾ। ਔਰ ਜਦੋਂ ਮੌਤ ਦੀ ਸਜ਼ਾ ਪੌਲੁਸ ਨੂੰ ਸੁਣਾਈ ਗਈ, ਜਦੋਂ ਮੌਤ ਦੀ ਸਜ਼ਾ ਦਾ ਇੰਤਜ਼ਾਰ ਕਰ ਰਿਹਾ ਸੀਗਾ, ਸੋ ਉਸ ਸਮੇਂ ਵੀ ਜੋ ਆ ਲੂਕਾ ਉਸ ਸਮੇਂ ਵੀ ਪੌਲੁਸ ਦੇ ਨਾਲ ਹੀ ਸੀਗਾ ਔਰ ਸਿਰਫ ਲੂਕਾ ਹੀ ਰਹਿ ਗਿਆ ਸੀਗਾ ਪੌਲੁਸ ਦੇ ਨਾਲ ਜਿਸ ਸਮੇਂ ਉਹ ਆਖਰੀ ਦੌਰ ਵਿੱਚ ਸੀਗਾ।
ਔਰ ਲੂਕਾ ਨੇ ਆਪਣੀ ਇੰਜੀਲ ਜੋ ਆ ਲਗਭਗ 58 ਤੋਂ 60 ਏਡੀ ਦੇ ਦਰਮਿਆਨ ਹੀ ਲਿਖੀ ਆ। ਔਰ ਲੂਕਾ ਨੇ ਆਪਣੀ ਇੰਜੀਲ ਦੇ ਵਾਸਤੇ ਜ਼ਿਆਦਾ ਜਾਣਕਾਰੀ ਉਸ ਸਮੇਂ ਹੀ ਹਾਸਲ ਕੀਤੀ ਆ ਜਦੋਂ 2 ਸਾਲ ਤੱਕ ਜੋ ਆ ਉਹ ਪੌਲੁਸ ਦੇ ਨਾਲ ਜੋ ਆ ਕੈਦ ਵਿੱਚ ਸੀਗਾ। ਲੂਕਾ ਪੌਲੁਸ ਦੇ ਨਾਲ ਫਲਸਤੀਨ ਤੋਂ ਜਦੋਂ ਰੋਮ ਆਉਂਦਾ ਆ ਤੇ ਉਸ ਸਮੇਂ ਉਹ ਮਰਕੁਸ ਦੇ ਨਾਲ ਉਸ ਦੀ ਮੁਲਾਕਾਤ ਹੁੰਦੀ ਆ ਔਰ ਮਰਕੁਸ ਵੀ ਉਸ ਸਮੇਂ ਆਪਣੀ ਇੰਜੀਲ ਜੋ ਆ ਤਿਆਰ ਕਰ ਰਿਹਾ ਸੀਗਾ। ਇਸ ਲਈ ਲੂਕਾ ਨੇ ਕਾਫੀ ਜਾਣਕਾਰੀ ਜੋ ਆ ਮਰਕੁਸ ਤੋਂ ਵੀ ਹਾਸਲ ਕੀਤੀ ਹੈ। ਕਲੂਸੀਆ 4 ਦਾ 10 ਔਰ 14 ਵਚਨ ਔਰ ਫਿਲੇਮੋਨ ਉਸ ਦਾ 24 ਵਚਨ ਸਾਨੂੰ ਪਤਾ ਚੱਲਦਾ ਕਿ ਮਰਕੁਸ ਔਰ ਲੂਕਾ ਕਾਫੀ ਸਮਾਂ ਇਕੱਠੇ ਵੀ ਜੋ ਆ ਪੌਲੁਸ ਦੇ ਨਾਲ ਰਹੇ। ਲੂਕਾ ਥਿਓਫਿਲਸ ਨੂੰ ਲਿਖ ਰਿਹਾ ਹੈ ਜੋ ਕਿ ਇੱਕ ਗੈਰ ਯਹੂਦੀ ਵਿਅਕਤੀ ਸੀਗਾ, ਇਸ ਕਰਕੇ ਉਹ ਪ੍ਰਭੂ ਯੀਸ਼ੂ ਮਸੀਹ ਦੀ ਜੋ ਵੰਸ਼ਾਵਲੀ ਆ ਉਸ ਨੂੰ ਅਬਰਾਹਮ ਤੋਂ ਨਹੀਂ ਬਲਕਿ ਆਦਮ ਤੋਂ ਸ਼ੁਰੂ ਕਰਦਾ ਆ। ਯੀਸ਼ੂ ਮਸੀਹ ਦੀ ਵੰਸ਼ਾਵਲੀ ਨੂੰ ਆਦਮ ਤੱਕ ਜੋ ਆ ਉਹ ਲੈ ਕੇ ਜਾਂਦਾ ਹੈ। ਲੂਕਾ ਤੀਸਰੇ ਅਧਿਆਇ ਵਿੱਚ ਅਸੀਂ ਯੀਸ਼ੂ ਮਸੀਹ ਦੀ ਵੰਸ਼ਾਵਲੀ ਦੇ ਬਾਰੇ ਜੋ ਆ ਪੜ੍ਹ ਸਕਦੇ ਹਾਂ। ਔਰ ਲੂਕਾ ਆਪਣੀ ਪੱਤਰੀ ਦੇ ਵਿੱਚ ਜੋ ਆ ਇਹ ਵੀ ਸਾਬਿਤ ਕਰਦਾ ਹੈ ਕਿ ਯੀਸ਼ੂ ਮਸੀਹ 100% ਪਰਮੇਸ਼ਰ ਵੀ ਆ ਔਰ ਯੀਸ਼ੂ ਮਸੀਹ 100% ਜੋ ਆ ਉਹ ਮਨੁੱਖ ਵੀ ਹੈ। ਔਰ ਪ੍ਰਭੂ ਯੀਸ਼ੂ ਮਸੀਹ ਦੇ ਮਨੁੱਖਤਾਈ ਨੂੰ ਪੇਸ਼ ਕਰਨ ਦੇ ਲਈ ਜੋ ਲੂਕਾ ਪ੍ਰਭੂ ਯੀਸ਼ੂ ਦੇ ਜਨਮ ਨੂੰ ਵੀ ਪੂਰੇ ਵਿਸਥਾਰ ਪੂਰਵਕ ਲਿਖਦਾ ਹੈ ਕਿ ਜਿਸ ਤਰ੍ਹਾਂ ਇੱਕ ਆਮ ਬੱਚੇ ਦਾ ਜਨਮ ਹੁੰਦਾ ਆ, ਇਸੇ ਪ੍ਰਕਾਰ ਹੀ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਜੋ ਆ ਮਰੀਅਮ ਦੇ ਘਰ ਵਿੱਚ ਜੋ ਆ ਹੁੰਦਾ ਹੈ। ਔਰ ਇਸ ਤੋਂ ਬਾਅਦ 8ਵੇਂ ਦਿਨ ਯੀਸ਼ੂ ਮਸੀਹ ਦੀ ਸੁੰਨਤ ਔਰ ਉਸ ਤੋਂ ਬਾਅਦ 40 ਦਿਨ ਤੋਂ ਬਾਅਦ ਮਰੀਅਮ ਦਾ ਭੇਟਾਂ ਚੜਾਉਣਾ ਹੈਕਲ ਦੇ ਵਿੱਚ ਜਾ ਕੇ, ਜਿੱਥੇ ਸ਼ਮਾਉਨ ਬਜ਼ੁਰਗ ਔਰ ਕਾਨਾ ਨਾਮ ਦੀ ਇੱਕ ਵਿਧਵਾ ਔਰਤ ਜੋ ਆ ਉਸ ਜਗ੍ਹਾ ਦੇ ਉੱਤੇ ਯੀਸ਼ੂ ਮਸੀਹ ਨੂੰ ਮਿਲਦੇ ਆ ਉਸ ਸਮੇਂ। ਸੋ ਇਹਨਾਂ ਸਭ ਘਟਨਾਵਾਂ ਦਾ ਜ਼ਿਕਰ ਲੂਕਾ ਹੀ ਕਰਦਾ ਆ। 12 ਸਾਲ ਦੀ ਉਮਰ ਵਿੱਚ ਯੀਸ਼ੂ ਮਸੀਹ ਦਾ ਹੈਕਲ ਵਿੱਚ ਜਾਣਾ ਔਰ ਇਹ ਘਟਨਾਵਾਂ ਯੀਸ਼ੂ ਮਸੀਹ ਦੇ ਬਾਰੇ, ਜਨਮ ਦੇ ਬਾਰੇ ਘਟਨਾਵਾਂ, ਕਿਉਂਕਿ ਲੂਕਾ ਨੇ ਇਸ ਚੀਜ਼ ਨੂੰ ਪੇਸ਼ ਕੀਤਾ ਕਿ ਜਿਸ ਤਰ੍ਹਾਂ ਇੱਕ ਆਮ ਬੱਚਾ ਪੈਦਾ ਹੁੰਦਾ ਆ ਔਰ ਜਿਸ ਤਰ੍ਹਾਂ ਉਹ ਵੱਧਦਾ ਆ, ਉਸੇ ਤਰ੍ਹਾਂ ਹੀ ਪ੍ਰਭੂ ਯੀਸ਼ੂ ਮਸੀਹ ਸਧਾਰਨ ਮਨੁੱਖ ਦੀ ਤਰ੍ਹਾਂ ਜੋ ਆ ਪੈਦਾ ਹੋਇਆ ਔਰ ਆਪਣਾ ਬਚਪਨ ਦੇ ਦੌਰ ਵਿੱਚੋਂ ਗੁਜ਼ਰਦਾ ਹੋਇਆ ਜੋ ਆ ਵੱਡਾ ਹੋਇਆ। ਔਰ ਲੂਕਾ ਥਿਓਫਿਲਸ ਨੂੰ ਲਿਖ ਰਿਹਾ ਆ, ਗੈਰ ਯਹੂਦੀ ਨੂੰ, ਇਸ ਲਈ ਉਹ ਇਹ ਵੀ ਸਮਝਾਉਣ ਦਾ ਪੂਰਾ ਯਤਨ ਕਰਦਾ ਆ ਕਿ ਪ੍ਰਭੂ ਯੀਸ਼ੂ ਮਸੀਹ ਦਾ ਆਉਣਾ ਜਿਹੜਾ ਹੈ ਉਹ ਸਿਰਫ ਯਹੂਦੀਆਂ ਲਈ ਨਹੀਂ ਆ ਬਲਕਿ ਪੂਰੀ ਪ੍ਰਿਥਵੀ ਵਾਸਤੇ ਆ, ਪ੍ਰਿਥਵੀ ਦੇ ਹਰ ਇੱਕ ਵਿਅਕਤੀ ਦੇ ਲਈ ਆ, ਹਰ ਕੌਮ ਹਰ ਜਾਤੀ ਦੇ ਲੋਕਾਂ ਵਾਸਤੇ ਆ। ਉਸ ਦੇ ਲਈ ਉਹ ਕਾਫੀ ਵਚਨ ਇਸਤੇਮਾਲ ਕਰਦਾ ਆ। ਜਿਸ ਸਮੇਂ ਸਵਰਗਦੂਤ ਜੋ ਆ ਅਯਾਲੀਆਂ ਦੇ ਕੋਲ ਆਉਂਦੇ ਆ ਔਰ ਉਹ ਇੱਕ ਭਜਨ ਬੋਲਦੇ ਆ, ਪਰਮ ਧਾਮ ਵਿੱਚ ਪਰਮੇਸ਼ਰ ਦੀ ਵਡਿਆਈ ਅਤੇ ਧਰਤੀ ਉੱਤੇ ਸ਼ਾਂਤੀ ਉਹਨਾਂ ਲੋਕਾਂ ਵਿੱਚ ਜਿਨ੍ਹਾਂ ਨਾਲ ਉਹ ਪ੍ਰਸੰਨ ਹੈ। ਸੋ ਇਸ ਜਗ੍ਹਾ ਦੇ ਉੱਤੇ ਉਹ ਲੂਕਾ ਜੋ ਆ ਇਸ ਨੂੰ ਪੇਸ਼ ਕਰਦਾ ਹੈ ਕਿ ਧਰਤੀ ਉੱਤੇ ਸ਼ਾਂਤੀ, ਮਤਲਬ ਯੀਸ਼ੂ ਮਸੀਹ ਸਿਰਫ ਇਸਰਾਇਲ ਵਿੱਚ ਇੱਕ ਸ਼ਾਂਤੀ ਸਥਾਪਿਤ ਨਹੀਂ ਬਲਕਿ ਪੂਰੀ ਪ੍ਰਿਥਵੀ ਦੇ ਉੱਤੇ ਇੱਕ ਸ਼ਾਂਤੀ ਜੋ ਆ ਸਥਾਪਿਤ ਕਰਨ ਵਾਸਤੇ ਆਇਆ।
ਔਰ ਲੂਕਾ 13 ਅਧਿਆਏ ਉਸ ਦਾ 29 ਵਚਨ ਦੇ ਵਿੱਚ ਲਿਖਦਾ ਆ, ਔਰ ਲੋਕ ਪੂਰਬ ਅਤੇ ਪੱਛਮ ਅਤੇ ਉੱਤਰ ਅਤੇ ਦੱਖਣ ਤੋਂ ਆਣ ਕੇ ਪਰਮੇਸ਼ਰ ਦੇ ਰਾਜ ਦੀ ਪੰਗਤ ਵਿੱਚ ਬੈਠਣਗੇ। ਵੇਖੋ ਕਿੰਨੇ ਪਿਛਲੇ ਹਨ ਜਿਹੜੇ ਪਹਿਲੇ ਹੋਣਗੇ ਤੇ ਪਹਿਲੇ ਹਨ ਜਿਹੜੇ ਪਿਛਲੇ ਹੋਣਗੇ। ਸੋ ਪਰਾਈ ਕੌਮ ਨੂੰ ਲਿਖ ਰਿਹਾ, ਇਸ ਲਈ ਉਹ ਸਮਝਾ ਰਿਹਾ ਕਿ ਉੱਤਰ, ਦੱਖਣ, ਪੂਰਬ, ਪੱਛਮ ਹਰ ਦਿਸ਼ਾ ਤੋਂ ਲੋਕ ਜੋ ਆ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਆਉਣਗੇ, ਆਸ਼ੀਸ਼ ਜੋ ਆ ਪਾਉਣਗੇ, ਸਿਰਫ ਯਹੂਦੀ ਲੋਕ ਹੀ ਨਹੀਂ। ਔਰ ਪ੍ਰਭੂ ਯੀਸ਼ੂ ਮਸੀਹ ਦੀਆਂ ਪੇਸ਼ੀਆਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਕੁੱਲ 6 ਪੇਸ਼ੀਆਂ ਦੇ ਵਿੱਚੋਂ ਲੂਕਾ ਸਭ ਤੋਂ ਵੱਧ ਪੇਸ਼ੀਆਂ ਦਾ ਜ਼ਿਕਰ ਕਰਦਾ ਆ। ਸਿਰਫ ਪਹਿਲੀ ਪੇਸ਼ੀ ਦਾ ਜ਼ਿਕਰ ਲੂਕਾ ਨਹੀਂ ਕਰਦਾ ਅਨਾਸ ਦੇ ਅੱਗੇ, ਜਿਸ ਦਾ ਜ਼ਿਕਰ ਯੂਹੰਨਾ ਕਰਦਾ ਆ। ਬਾਕੀ 5 ਪੇਸ਼ੀਆਂ ਦਾ ਜ਼ਿਕਰ ਲੂਕਾ ਕਰਦਾ ਆ, ਜਦਕਿ ਦੂਸਰੀਆਂ ਅੰਜੀਲਾਂ ਦੇ ਵਿੱਚ 2 ਜਾਂ 3 ਪੇਸ਼ੀਆਂ ਤੋਂ ਵੱਧ ਜ਼ਿਕਰ ਨਹੀਂ ਕੀਤਾ ਗਿਆ। ਸੋ ਲੂਕਾ ਉਹਨਾਂ ਪੇਸ਼ੀਆਂ ਨੂੰ ਵੀ ਬੜੇ ਵਿਸਥਾਰ ਦੇ ਨਾਲ ਜੋ ਆ ਜ਼ਿਕਰ ਕਰਦਾ ਹੈ। ਔਰ ਸਲੀਬ ਦੇ ਆਸ-ਪਾਸ ਲਟਕਦੇ ਦੋ ਡਾਕੂਆਂ ਦੀ ਜੋ ਗੱਲਬਾਤ, ਪਹਿਲੇ ਨੇ ਕੀ ਕਿਹਾ, ਦੂਸਰੇ ਨੇ ਕੀ ਕਿਹਾ, ਇਸ ਦਾ ਵੀ ਪੂਰਾ ਵਿਸਥਾਰ ਪੂਰਵਕ ਜੋ ਆ ਲੂਕਾ ਹੀ ਜੋ ਆ ਇਸ ਨੂੰ ਜੋ ਆ ਸਪਸ਼ਟ ਕਰਦਾ ਹੈ। ਦੂਸਰੀਆਂ ਅੰਜੀਲਾਂ ਵਿੱਚ ਸਾਨੂੰ ਡਾਕੂਆਂ ਦੀ ਗੱਲਬਾਤ ਜੋ ਆ ਉਨੀ ਸਪਸ਼ਟ ਰੀਤੀ ਨਾਲ ਸਾਨੂੰ ਨਹੀਂ ਮਿਲਦੀ। ਔਰ ਪ੍ਰਭੂ ਯੀਸ਼ੂ ਮਸੀਹ ਦੇ ਸਲੀਬ ਤੇ ਬੋਲੇ ਗਏ ਸੋ 7 ਵਚਨ ਸੀ, ਉਹਨਾਂ ਵਿੱਚੋਂ 3 ਵਚਨਾਂ ਦਾ ਜ਼ਿਕਰ ਜੋ ਆ ਲੂਕਾ ਕਰਦਾ ਹੈ, ਹੇ ਪਿਤਾ ਇਹਨਾਂ ਨੂੰ ਮਾਫ ਕਰ, ਲੂਕਾ 23 ਦਾ 34, ਔਰ ਅੱਜ ਤੂੰ ਮੇਰੇ ਸੰਗ ਸਵਰਗ ਵਿੱਚ ਹੋਏਗਾ, ਔਰ 46 ਵਚਨ 'ਚ ਹੇ ਪਿਤਾ ਮੈਂ ਆਪਣਾ ਆਤਮਾ ਤੇਰੇ ਤੇ ਸੌਂਪਦਾ। ਸੋ ਇਹ 3 ਸਲੀਬੀ ਵਚਨਾਂ ਦਾ ਜੋ ਜ਼ਿਕਰ ਹੈ ਲੂਕਾ ਜੋ ਆ ਕਰਦਾ ਹੈ। ਔਰ ਪ੍ਰਭੂ ਯੀਸ਼ੂ ਮਸੀਹ ਦੇ ਜੀ ਉੱਠਣ ਤੋਂ ਬਾਅਦ ਜੋ ਇੱਕ ਇਮਾਊਸ ਨਾਮ ਦੇ ਪਿੰਡ ਨੂੰ ਜਾ ਰਹੇ ਜੋ ਦੋ ਵਿਅਕਤੀਆਂ ਦੇ ਨਾਲ ਜੋ ਪ੍ਰਭੂ ਯੀਸ਼ੂ ਮਸੀਹ ਦੀ ਇੱਕ ਲੰਬੀ ਵਾਰਤਾਲਾਪ ਹੁੰਦੀ ਆ, ਪ੍ਰਭੂ ਉਹਨਾਂ ਦੇ ਘਰ ਜਾਂਦੇ ਆ, ਉੱਥੇ ਖਾਣਾ ਖਾਣ ਲਈ ਵੀ ਬੈਠਦੇ ਆ। ਸੋ ਉਹ ਦਰਸ਼ਨ ਔਰ ਉਹ ਗੱਲਬਾਤ ਦਾ ਪੂਰਾ ਵਿਸਥਾਰ ਜ਼ਿਕਰ ਵੀ ਸਿਰਫ ਲੂਕਾ ਹੀ ਕਰਦਾ ਆ, ਔਰ ਤਿੰਨੋਂ ਇੰਜੀਲਾਂ ਵਿੱਚ ਇਸ ਦਾ ਜ਼ਿਕਰ ਨਹੀਂ ਮਿਲਦਾ। ਲੂਕਾ 24 ਅਧਿਆਇ ਉਸ ਦਾ 13 ਤੋਂ ਲੈ ਕੇ 35 ਵਚਨ ਤੱਕ। ਔਰ ਲੂਕਾ ਦੀ ਅੰਜੀਲ ਜੋ ਆ ਉਹ ਪ੍ਰਭੂ ਯੀਸ਼ੂ ਮਸੀਹ ਨੂੰ ਇੱਕ ਮਨੁੱਖ ਦੇ ਤੌਰ ਤੇ ਪੇਸ਼ ਕਰਦੀ ਆ, ਜਿਸ ਪ੍ਰਕਾਰ ਮੱਤੀ ਯੀਸ਼ੂ ਮਸੀਹ ਨੂੰ ਇੱਕ ਰਾਜੇ ਦੇ ਰੂਪ 'ਚ ਪੇਸ਼ ਕਰਦਾ ਆ, ਮਰਕੁਸ ਜੋ ਆ ਪ੍ਰਭੂ ਯੀਸ਼ੂ ਮਸੀਹ ਨੂੰ ਇੱਕ ਸੇਵਕ ਦੇ ਰੂਪ 'ਚ ਪੇਸ਼ ਕਰਦਾ ਆ। ਇਸੇ ਪ੍ਰਕਾਰ ਲੂਕਾ ਦੀ ਅੰਜੀਲ ਜੋ ਆ ਪ੍ਰਭੂ ਯੀਸ਼ੂ ਮਸੀਹ ਨੂੰ ਇੱਕ ਮਨੁੱਖ ਦੇ ਰੂਪ 'ਚ ਜੋ ਆ ਪੇਸ਼ ਕਰਦੀ ਆ। ਸੋ ਇਸੇ ਕਰਕੇ ਹੀ ਜੋ ਆ ਪ੍ਰਭੂ ਯੀਸ਼ੂ ਮਸੀਹ ਦੀ ਜੋ ਵੰਸ਼ਾਵਲੀ ਜੋ ਆ ਆਦਮ ਤੋਂ ਸ਼ੁਰੂ ਕੀਤੀ ਗਈ ਆ। ਔਰ ਇਸ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਨੂੰ ਕਿਸ ਤਰ੍ਹਾਂ ਸਧਾਰਨ ਬੱਚੇ ਜਨਮ ਲੈਂਦੇ, ਇਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਹੁੰਦਾ ਆ। ਨਾਲ ਪ੍ਰਭੂ ਯੀਸ਼ੂ ਮਸੀਹ ਦੇ ਬਚਪਨ ਦੀ ਘਟਨਾ ਦਾ ਵੀ ਜ਼ਿਕਰ ਕੀਤਾ ਗਿਆ 12 ਸਾਲ ਦੀ ਉਮਰ 'ਚ। ਸੋ ਇਹ ਸੀਗੀ ਲੂਕਾ ਦੀ ਅੰਜੀਲ ਦੇ ਬਾਰੇ ਪ੍ਰਮੁੱਖ ਜਾਣਕਾਰੀ। ਸੋ ਪ੍ਰਭੂ ਇਹਨਾਂ ਵਚਨਾਂ ਦੇ ਰਾਹੀਂ ਸਾਨੂੰ ਬਹੁਤ ਸਾਰੀ ਆਸ਼ੀਸ਼ ਦੇ। ਸੋ ਅਗਰ ਇਸ ਦੇ ਵਿੱਚ ਕਿਸੇ ਦਾ ਕੋਈ ਸਵਾਲ ਹੈ ਜਾਂ ਕੋਈ ਵੀ ਕਿਸੇ ਨੂੰ ਕਨਫਿਊਜ਼ਨ ਹੈ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਇਸ ਦੇ ਬਾਰੇ ਪੁੱਛ ਸਕਦਾ ਹੈ। ਸੋ ਪ੍ਰਭੂ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਦੇਵੇ। ਆਮੀਨ।